ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਰਸੂਲਾਂ ਦੇ ਕਰਤੱਬ ਵੀਹ ਅਧਿਆਇ ਦੀ ਪੈਂਤੀ ਨੰਬਰ ਆਇਤ। ਮੈਂ ਤੁਹਾਨੂੰ ਸਾਰੀਆਂ ਗੱਲਾਂ ਵਿੱਚ ਜਿਵੇਂ ਕਰ ਵਿਖਾਲਿਆ ਕਿ ਤੁਹਾਨੂੰ ਚਾਹੀਦਾ ਹੈ ਕਿ ਉਸੇ ਤਰ੍ਹਾਂ ਮਿਹਨਤ ਕਰਕੇ ਕਮਜ਼ੋਰਾਂ ਦੀ ਸਹਾਇਤਾ ਕਰੋ ਅਤੇ ਪ੍ਰਭੂ ਯੀਸ਼ੂ ਦੇ ਵਚਨ ਚੇਤੇ ਰੱਖੋ ਜੋ ਉਹਨੇ ਆਪ ਕਿਹਾ ਸੀ ਕਿ ਲੈਣ ਨਾਲੋਂ ਦੇਣਾ ਹੀ ਧੰਨ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪ੍ਰਭੂ ਦੇ ਦਾਸ ਸਾਨੂੰ ਦੱਸਦੇ ਆ ਕਿ ਜਿੱਦਾਂ ਪ੍ਰਭੂ ਯੀਸ਼ੂ ਮਸੀਹ ਨੇ ਵੀ ਸਾਨੂੰ ਸਭ ਕੁਛ ਕਰਕੇ ਦਿਖਾ ਲਿਆ ਔਰ ਪ੍ਰਭੂ ਦੇ ਨਬੀਆਂ ਨੇ ਵੀ ਸਾਨੂੰ ਸਾਰਾ ਕੁਛ ਕਰਕੇ ਦਿਖਾ ਲਿਆ, ਉਹ ਸਾਰੇ ਕੰਮ ਜਿਹੜੇ ਪ੍ਰਭੂ ਨੇ ਉਹਨਾਂ ਨੂੰ ਸਿਖਾਏ ਸੀਗੇ, ਅਤੇ ਉਹ ਸਾਨੂੰ ਦੱਸਦੇ ਆ ਕਿ ਤੁਸੀਂ ਵੀ ਇਹੋ ਕੰਮ ਕਰੋ, ਪ੍ਰਭੂ ਦੇ ਵਚਨਾਂ ਨੂੰ ਅਪਣਾਓ, ਪ੍ਰਭੂ ਦੇ ਵਚਨਾਂ ਦੇ ਦੁਆਰਾ ਜੋ ਪ੍ਰਭੂ ਨੇ ਸਾਨੂੰ ਕਿਹਾ ਆ ਉਹ ਕੰਮ ਤੁਸੀਂ ਕਰਕੇ ਦਿਖਾ ਲਓ। ਅਤੇ ਪ੍ਰਭੂ ਕਹਿੰਦੇ ਪ੍ਰਭੂ ਕਹਿੰਦੇ ਆ ਕਿ ਜਿੱਦਾਂ ਪ੍ਰਭੂ ਨੇ ਕਿਹਾ ਆ ਕਿ ਤੁਸੀਂ ਕਮਜ਼ੋਰਾਂ ਦੀ ਮਦਦ ਕਰੋ। ਹੁਣ ਕਮਜ਼ੋਰ ਕੌਣ ਆ? ਉਹ ਉਹ ਲੋਕ ਕਮਜ਼ੋਰ ਆ ਜਿਨ੍ਹਾਂ ਦੇ ਕੋਲ ਧਨ ਦੀ ਕਮੀ ਆ, ਜਾਂ ਫਿਰ ਉਹ ਲੋਕ ਕਮਜ਼ੋਰ ਆ ਜਿਨ੍ਹਾਂ ਦੇ ਕੋਲ ਘਰ ਨਹੀਂ ਆ, ਜਾਂ ਫਿਰ ਉਹ ਲੋਕ ਕਮਜ਼ੋਰ ਆ ਜਿਨ੍ਹਾਂ ਦੇ ਕੋਲ ਬੱਚੇ ਨਹੀਂ ਆ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆ। ਹਰ ਕੋਈ ਆਪਣੀ ਜ਼ਿੰਦਗੀ ਵਿੱਚ ਆਪਣੇ ਆਪ ਨੂੰ ਕਮਜ਼ੋਰ ਅਤੇ ਇਕੱਲਾ ਫੀਲ ਕਰਦਾ ਆ।
ਪਰ ਇੱਥੇ ਦੋ ਤਰ੍ਹਾਂ ਦੀ ਗੱਲ ਕੀਤੀ ਗਈ ਆ। ਸੱਚਮੁੱਚ ਪਰਮੇਸ਼ਵਰ ਸਾਡੇ ਪ੍ਰਭੂ ਯੀਸ਼ੂ ਮਸੀਹ ਦ੍ਰਿਸ਼ਟਾਂਤਾਂ ਦੇ ਵਿੱਚ ਸਾਨੂੰ ਸਮਝਾਉਂਦੇ ਸੀ ਹਰ ਇੱਕ ਵਚਨ ਨੂੰ। ਉਹਦੇ ਦੋ ਮੀਨਿੰਗ ਹੁੰਦੇ ਸੀਗੇ, ਇੱਕ ਸੰਸਾਰਿਕ ਔਰ ਇੱਕ ਆਤਮਿਕ। ਤੋ ਸਾਨੂੰ ਚਾਹੀਦਾ ਕਿ ਸਾਨੂੰ ਆਪਣੀਆਂ ਆਤਮਿਕ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਆ। ਅਤੇ ਜਿੱਦਾਂ ਇਸ ਵਚਨ ਦੇ ਵਿੱਚ ਪਰਮੇਸ਼ਵਰ ਦੇ ਨਬੀ ਨੇ ਕਿਹਾ ਆ ਕਿ ਜਿੱਦਾਂ ਅਸੀਂ ਤੁਹਾਨੂੰ ਸਭ ਕੁਛ ਕਰ ਦਿਖਾ ਲਿਆ, ਤੁਸੀਂ ਵੀ ਕਮਜ਼ੋਰਾਂ ਦੀ ਮਦਦ ਕਰੋ ਅਤੇ ਉਹੀ ਕੰਮ ਤੁਸੀਂ ਕਰੋ ਜਿਹੜੇ ਕੰਮ ਅਸੀਂ ਕੀਤੇ ਅਤੇ ਸਾਡੇ ਪ੍ਰਭੂ ਯੀਸ਼ੂ ਮਸੀਹ ਜੀ ਨੇ ਵੀ ਕੀਤੇ। ਅਤੇ ਉਹ ਕਿਹੜੇ ਕੰਮ ਆ? ਕਮਜ਼ੋਰ ਹੁਣ ਆਪਾਂ ਦੇਖਦੇ ਹਾਂ ਕੌਣ ਆ। ਕਮਜ਼ੋਰ ਉਹ ਲੋਕ ਆ ਜਿਹੜੇ ਆਤਮਾ ਦੇ ਵਿੱਚ ਨਹੀਂ ਵੱਧ ਪਾ ਰਹੇ, ਅਤੇ ਕਮਜ਼ੋਰ ਉਹ ਲੋਕ ਵੀ ਆ ਜਿਨ੍ਹਾਂ ਦੇ ਕੋਲ ਪਰਮੇਸ਼ਵਰ ਦਾ ਵਚਨ ਨਹੀਂ ਹੈਗਾ। ਇੱਥੇ ਆਤਮਾ ਦੀ ਕਮਜ਼ੋਰੀ ਦੀ ਗੱਲ ਵੀ ਕੀਤੀ ਗਈ ਆ। ਸੱਚਮੁੱਚ ਬਹੁਤ ਸਾਰੇ ਲੋਕ ਕਮਜ਼ੋਰ ਆ, ਕੋਈ ਸਰੀਰਕ ਪੱਖ ਤੋਂ ਕਮਜ਼ੋਰ ਆ, ਕੋਈ ਆਰਥਿਕ ਪੱਖ ਤੋਂ ਕਮਜ਼ੋਰ ਆ, ਅਤੇ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਕੋਲ ਸਭ ਕੁਛ ਹੈਗਾ ਆ ਪਰ ਉਹ ਫਿਰ ਵੀ ਕਮਜ਼ੋਰ ਆ। ਮੰਨ ਲਓ ਹੁਣ ਇੱਕ ਇਨਸਾਨ ਆ, ਜਿਵੇਂ ਕਿ ਆਪਾਂ ਪਹਿਲਾਂ ਵੀ ਇੱਕ ਐਗਜ਼ਾਮਪਲ ਦਿੱਤੀ ਸੀਗੀ ਕਿ ਜਿਵੇਂ ਸਾਡੇ ਇੱਕ ਬਹੁਤ ਹੀ ਗਰੀਬ ਫੈਮਿਲੀ ਆ, ਉਹਨਾਂ ਦੇ ਕੋਲ ਕਰੋੜਾਂਪਤੀ ਉਹ ਹੈਗੇ ਆ, ਉਹਨਾਂ ਦੇ ਕੋਲ ਆਪਣੀਆਂ ਗੱਡੀਆਂ ਆ, ਬਿਜ਼ਨਸ ਆ, ਉਹਨਾਂ ਦੇ ਆਪਣੇ ਕਾਰੋਬਾਰ ਆ, ਆਪਣੀਆਂ ਫੈਕਟਰੀਆਂ ਆ, ਔਰ ਉਹਨਾਂ ਦੇ ਬਹੁਤ ਸਾਰੇ ਲਿੰਕ ਆ, ਕੋਂਟੈਕਟ ਆ ਉਹਨਾਂ ਦੇ, ਔਰ ਇੰਨੇ ਜ਼ਿਆਦਾ ਅਮੀਰ ਆ ਉਹ, ਕੀ ਉਹ ਸਟਰੋਂਗ ਆ? ਪਰ ਨਹੀਂ, ਉਹ ਕਮਜ਼ੋਰ ਆ। ਹੁਣ ਆਪਾਂ ਸੋਚਦੇ ਹੋਵਾਂਗੇ ਕਿ ਉਹ ਕਮਜ਼ੋਰ ਕਿੱਦਾਂ ਆ, ਇਹਦੇ ਕੋਲ ਇੰਨਾ ਸਾਰਾ ਧਨ, ਪੈਸਾ, ਹਰ ਇੱਕ ਐਸ਼ ਆਰਾਮ ਦੀ ਚੀਜ਼ ਆ, ਫਿਰ ਉਹ ਕਮਜ਼ੋਰ ਕਿੱਦਾਂ ਹੋਇਆ? ਉਹ ਕਮਜ਼ੋਰ ਇੱਦਾਂ ਹੋਇਆ, ਇੱਕ ਤਾਂ ਉਹਨਾਂ ਦਾ ਜੋ ਇਕਲੌਤਾ ਬੇਟਾ ਉਹ ਮੰਜੇ 'ਤੇ ਆ, ਉਹਦੀ ਕੋਈ ਵੀ ਕੰਡੀਸ਼ਨ ਨਹੀਂ ਹੈਗੀ ਕਿ ਉਹ ਕਦੀ ਉੱਠ ਪਾਊਗਾ, ਪਰ ਪਰਮੇਸ਼ਵਰ ਦੇ ਦੁਆਰਾ ਸਭ ਕੁਛ ਹੋ ਸਕਦਾ ਆ, ਪਰ ਉਹ ਵਚਨ ਨੂੰ ਮੰਨਣ ਨੂੰ ਤਿਆਰ ਨਹੀਂ ਹੈਗੇ। ਅਗਰ ਉਹ ਵਚਨ ਨੂੰ ਮੰਨਣ ਨੂੰ ਤਿਆਰ ਨਹੀਂ ਤਾਂ ਪਰਮੇਸ਼ਵਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਿੱਦਾਂ ਕਰੂਗਾ? ਹੋ ਸਕਦਾ ਪਰਮੇਸ਼ਵਰ ਨੇ ਉਹਨਾਂ ਦੇ ਜੀਵਨ ਨੂੰ ਬਚਾਉਣ ਦੇ ਲਈ ਉਹਨਾਂ ਦੇ ਬੱਚੇ ਨੂੰ, ਜੋ ਉਹਨਾਂ ਨੂੰ ਇੰਨੀ ਪ੍ਰੀਖਿਆ ਦੇ ਵਿੱਚ ਉਹ ਰਹਿ ਰਹੇ ਆ ਇਸ ਟਾਈਮ 'ਤੇ, ਹੋ ਸਕਦਾ ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਨਾਮ ਦੇ ਵੱਲ ਮੋੜ ਕੇ ਲਿਆਉਣਾ ਹੋਵੇ, ਕਿਉਂਕਿ ਪਰਮੇਸ਼ਰ ਕਹਿੰਦਾ ਆ ਮੈਂ ਤੈਨੂੰ ਇੰਨਾ ਦੁੱਖ ਨਹੀਂ ਦਿੰਦਾ ਕਿ ਤੂੰ ਝੱਲ ਨਾ ਸਕੇ। ਅਤੇ ਸ਼ੈਤਾਨ ਹਰ ਵਾਰ ਸਾਡਾ ਜੀਵਨ ਨਸ਼ਟ ਕਰਨ ਦੀ ਕੋਸ਼ਿਸ਼ ਕਰਦਾ। ਹੋ ਸਕਦਾ ਹੈ ਕਿ ਉਹ ਬੱਚਾ ਆਉਣ ਵਾਲੇ ਸਮੇਂ 'ਚ ਪਰਮੇਸ਼ਰ ਦੇ ਕੰਮਾਂ ਦਾ ਵੱਡਾ ਗਵਾਹ ਬਣੇ, ਪਰ ਫਿਰ ਵੀ ਉਹ ਲੋਕ ਕਮਜ਼ੋਰ ਆ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਆਉਣ ਵਾਲਾ ਬੁਢਾਪਾ ਖਰਾਬ ਹੁੰਦਾ ਨਜ਼ਰ ਆ ਰਿਹਾ ਆ, ਕਿਉਂਕਿ ਉਹਨਾਂ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਆ। ਦੋਨੋਂ ਹਸਬੈਂਡ ਵਾਈਫ ਉਹ ਰਹਿ ਰਹੇ ਆ, ਉਹਨਾਂ ਦਾ ਬੇਟਾ ਜੋ ਬਿਮਾਰ ਆ, ਜੋ ਬਿਸਤਰ ਤੋਂ ਆਪਣੇ ਆਪ ਹਿੱਲ ਨਹੀਂ ਸਕਦਾ, ਚੱਲ ਫਿਰ ਨਹੀਂ ਸਕਦਾ, ਖੁਦ ਖਾਣਾ ਨਹੀਂ ਖਾ ਸਕਦਾ, ਇੱਥੋਂ ਤੱਕ ਕਿ ਆਪਣਾ ਕੋਈ ਵੀ ਕੰਮ ਉਹ ਆਪਣੇ ਆਪ ਨਹੀਂ ਕਰ ਸਕਦਾ, ਪਰ ਉਹਦੇ ਮਦਰ ਔਰ ਫਾਦਰ ਕਰਦੇ ਆ। ਤੋ ਉਹ ਕਮਜ਼ੋਰ ਆ। ਦੁਨੀਆ ਦਾ ਸਾਰਾ ਧਨ ਦੌਲਤ ਹੁੰਦੇ ਹੋਏ ਵੀ ਉਹ ਬੱਚਾ ਕਮਜ਼ੋਰ ਆ, ਕਿਉਂਕਿ ਉਹਦੇ ਕੋਲ ਆਪਣੇ ਸਰੀਰ ਨੂੰ ਸੰਭਾਲਣ ਦੇ ਲਈ ਸ਼ਕਤੀ ਨਹੀਂ ਹੈਗੀ। ਉਹ ਸਰੀਰਕ ਤੌਰ 'ਤੇ ਉਹਨਾਂ ਦਾ ਬੱਚਾ ਕਮਜ਼ੋਰ ਆ, ਪਰ ਇੱਕ ਦੁੱਖ ਜਿਹੜਾ ਉਹਨਾਂ ਦੇ ਮਾਂ ਬਾਪ ਦੇ ਦਿਲ ਦੇ ਵਿੱਚ ਆ, ਉਹਦੇ ਕਰਕੇ ਉਹ ਮਾਂ ਬਾਪ ਕਮਜ਼ੋਰ ਆ। ਤੋ ਕੋਈ ਵੀ ਚੀਜ਼ ਜਿਹੜੀ ਆ ਉਹ ਸਾਨੂੰ ਸੰਪੂਰਨ ਨਹੀਂ ਕਰ ਸਕਦੀ ਬਿਨਾਂ ਪਰਮੇਸ਼ਰ ਦੇ ਵਚਨ ਦੇ। ਮੰਨਦੇ ਹਾਂ ਸਾਡੇ ਤੋਂ ਬਹੁਤ ਸਾਰਾ ਧਨ ਦੌਲਤ ਆ। ਹੁਣ ਜਿਹੜੇ ਲੋਕਾਂ ਤੋਂ ਧਨ ਦੌਲਤ ਨਹੀਂ ਹੈਗਾ, ਜਿਹੜੇ ਸਾਡੇ ਵਰਗੇ ਆ, ਜਿਹੜੇ ਮਿਡਲ ਕਲਾਸ ਫੈਮਲੀਜ਼ ਤੋਂ ਆ, ਜੇ ਉਹ ਸੋਚਦੇ ਆ ਕਿ ਕਾਸ਼ ਮੇਰੇ ਤੋਂ ਬਹੁਤ ਸਾਰਾ ਧਨ ਹੋਵੇ ਅਤੇ ਮੈਂ ਦੁਨੀਆ ਦਾ ਮਜ਼ਬੂਤ ਵਿਅਕਤੀ ਬਣ ਸਕਦਾ ਆ, ਮੈਂ ਦੁਨੀਆ 'ਤੇ ਮਤਲਬ ਕਿ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਜੀ ਕੇ ਮੈਂ ਇੱਕ ਬਹੁਤ ਹੀ ਵਧੀਆ ਆਪਣੀ ਲਾਈਫ ਨੂੰ ਗੁਜ਼ਾਰ ਸਕਦਾ ਆ। ਪਰ ਕੀ ਇਹ ਧਨ ਸਾਨੂੰ ਮਜ਼ਬੂਤ ਬਣਾਉਂਦਾ ਆ? ਕੀ ਸਾਡੇ ਕੋਲ ਬਹੁਤ ਸਾਰੀ ਪ੍ਰੋਪਰਟੀ ਹੋਵੇ ਪਰ ਸਾਡੇ ਮਨ ਦੇ ਅੰਦਰ ਸ਼ਾਂਤੀ ਨਾ ਹੋਵੇ, ਅਸੀਂ ਸਰੀਰਕ ਪੱਖੋਂ ਕਮਜ਼ੋਰ ਹੋਈਏ, ਸਾਡਾ ਦਿਲ ਇੰਨਾ ਕਮਜ਼ੋਰ ਹੋਵੇ ਕਿ ਅਸੀਂ ਛੋਟੀ ਜਿਹੀ ਪ੍ਰੋਬਲਮ ਨੂੰ ਦੇਖ ਕੇ ਕੰਬਣ ਲੱਗ ਜਾਈਏ, ਅਤੇ ਕੀ ਅਸੀਂ ਮਜ਼ਬੂਤ ਹਾਂ? ਫਿਰ ਉਹ ਸਾਡੇ ਧਨ ਦੌਲਤ, ਪੈਸਾ ਧੇਲਾ, ਜੋ ਸਾਡੇ ਗੱਡੀਆਂ, ਕੋਠੀਆਂ, ਕਾਰਾਂ ਸਾਡੇ ਕਿਸ ਕੰਮ ਦੀਆਂ ਆ ਅਗਰ ਸਾਡਾ ਦਿਲ ਕਮਜ਼ੋਰ ਆ? ਹੁਣ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜੋ ਅਮੀਰ ਆ, ਪਰ ਉਹਨਾਂ ਨੂੰ ਬਿਮਾਰੀਆਂ ਇੱਦਾਂ ਦੀਆਂ ਆ ਜਿਨ੍ਹਾਂ ਦਾ ਇਲਾਜ ਕੋਈ ਨਹੀਂ ਆ, ਔਰ ਬਹੁਤ ਸਾਰੇ ਗਰੀਬ ਲੋਕ ਆ ਜਿਹੜੇ ਸੁੱਕੀ ਰੋਟੀ ਖਾਂਦੇ ਅਤੇ ਤੰਦਰੁਸਤ ਰਹਿੰਦੇ ਆ। ਤੋ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਆ ਕਿ ਜੋ ਸਾਨੂੰ ਇੱਕ ਆਤਮਿਕ ਪੱਖ ਵੱਲ ਲੈ ਕੇ ਜਾਂਦੀਆਂ ਆ ਕਿ ਬੇਸ਼ੱਕ ਅਸੀਂ ਆਪਣੇ ਸਰੀਰ ਨੂੰ ਇਹਨਾਂ ਦੁਨਿਆਵੀ ਚੀਜ਼ਾਂ ਦੇ ਨਾਲ ਰਿਸ਼ਟ ਪੁਸ਼ਟ ਕਰ ਲਈਏ, ਬੇਸ਼ੱਕ ਅਸੀਂ ਆਪਣੇ ਸਰੀਰ ਨੂੰ ਅੱਛਾ ਖਾਣਾ, ਅੱਛਾ ਕੱਪੜਾ ਦਈਏ, ਪਰ ਇਹ ਸਰੀਰ ਇੱਕ ਦਿਨ ਨਾਸ਼ ਹੋਣਾ ਆ। ਪਰ ਕੀ ਕੀ ਆਪਣਾ ਨਾਸ਼ ਨਹੀਂ ਹੋ ਸਕਦਾ? ਉਹ ਸਾਡਾ ਆਤਮਾ ਆ ਜਿਹੜਾ ਕਦੇ ਨਾਸ਼ ਨਹੀਂ ਹੋਣਾ। ਉਹ ਨਾਸ਼ ਤਾਂ ਨਹੀਂ ਹੋਏਗਾ ਅਗਰ ਤੁਸੀਂ ਪਰਮੇਸ਼ਰ ਦੇ ਵਚਨ ਨੂੰ ਮੰਨੋਗੇ, ਪਰਮੇਸ਼ਰ ਦੇ ਵਚਨ 'ਤੇ ਚੱਲੋਗੇ ਔਰ ਪਰਮੇਸ਼ਰ ਦੀ ਆਵਾਜ਼ ਨੂੰ ਸੁਣੋਗੇ, ਤਾਂ ਪਰਮੇਸ਼ਰ ਤੁਹਾਡੇ ਆਤਮਾ ਨੂੰ ਸਵਰਗ ਦੇ ਵਿੱਚ ਵਾਸ ਕਰਵਾਏਗਾ। ਅਗਰ ਤੁਸੀਂ ਗਲਤ ਕੰਮਾਂ ਵਿੱਚ ਫਸੇ ਰਹੇ, ਕਮਜ਼ੋਰ ਹੁੰਦੇ ਰਹੇ, ਆਪਣੇ ਆਤਮਾ ਨੂੰ ਕਮਜ਼ੋਰ ਕਰਦੇ ਰਹੇ, ਤਾਂ ਕੀ ਹੋਏਗਾ? ਸਾਡਾ ਆਤਮਾ ਵੀ ਇੱਕ ਦਿਨ ਮਰ ਜਾਊਗਾ ਅਤੇ ਉਹ ਮਰਨ ਦੀ ਜਿਹੜੀ ਕੰਡੀਸ਼ਨ ਆ ਉਹ ਹੈਗਾ ਨਰਕ, ਉਹ ਹਮੇਸ਼ਾ ਦੀ ਮੌਤ ਆ। ਇੱਥੇ ਇਨਸਾਨ ਇੱਕ ਵਾਰ ਮਰ ਕੇ ਆਪਣੇ ਸਾਹ ਤਿਆਗ ਦਿੰਦਾ ਆ, ਆਪਣੇ ਸਰੀਰ ਨੂੰ ਛੱਡ ਦਿੰਦਾ ਆ, ਅਤੇ ਉਹ ਮਤਲਬ ਕਿ ਇੱਕ ਵਾਰ ਦਾ ਆ। ਪਰ ਜਿਹੜਾ ਆਤਮਾ ਦਾ ਮੌਤ ਆ ਨਾ, ਉਹ ਆਤਮਾ ਦੀ ਮੌਤ ਜਿਹੜੀ ਆ ਉਹ ਬਾਰ-ਬਾਰ ਦੀ ਆ। ਅਤੇ ਸੱਚਮੁੱਚ ਸਾਨੂੰ ਚਾਹੀਦਾ ਆ ਕਿ ਅਸੀਂ ਆਤਮਾ ਤੋਂ ਮਜ਼ਬੂਤ ਹੋਈਏ ਅਤੇ ਸੱਚਮੁੱਚ ਸਾਨੂੰ ਚਾਹੀਦਾ ਆ ਕਿ ਅਸੀਂ ਉਹਨਾਂ ਲੋਕਾਂ ਦੀ ਵੀ ਮਦਦ ਕਰੀਏ ਜਿਹੜੇ ਆਰਥਿਕ ਤੌਰ 'ਤੇ ਗਰੀਬ ਆ। ਅਸੀਂ ਉਹਨਾਂ ਲੋਕਾਂ ਦੀ ਵੀ ਮਦਦ ਕਰੀਏ ਜੋ ਸਰੀਰਕ ਤੌਰ 'ਤੇ ਕਮਜ਼ੋਰ ਆ। ਸਰੀਰਕ ਤੌਰ 'ਤੇ ਕਮਜ਼ੋਰ ਅਤੇ ਬੇਸਹਾਰਾ ਲੋਕਾਂ ਦੀ ਮਦਦ ਅਸੀਂ ਉਹਨਾਂ ਦੀ ਕਿਸੇ ਵੀ ਤਰ੍ਹਾਂ ਮਦਦ ਕਰ ਸਕਦੇ ਹਾਂ। ਅਗਰ ਸਾਨੂੰ ਲੱਗਦਾ ਕਿਸੇ ਨੂੰ ਦਵਾਈ ਦੀ ਜ਼ਰੂਰਤ ਹੈ, ਅਸੀਂ ਦਵਾਈ ਦੇ ਦੁਆਰਾ ਉਹਦੀ ਮਦਦ ਕਰ ਸਕਦੇ ਹਾਂ। ਅਗਰ ਸਾਨੂੰ ਲੱਗਦਾ ਕਿ ਕਿਸੇ ਨੂੰ ਪੈਸੇ ਦੀ ਜ਼ਰੂਰਤ ਆ, ਅਸੀਂ ਪੈਸੇ ਦੁਆਰਾ ਉਹਦੀ ਮਦਦ ਕਰ ਸਕਦੇ ਹਾਂ। ਅਗਰ ਸਾਨੂੰ ਲੱਗਦਾ ਕਿਸੇ ਨੂੰ ਭੋਜਨ ਦੀ ਜ਼ਰੂਰਤ ਆ, ਅਸੀਂ ਰਾਸ਼ਨ ਦੇ ਦੁਆਰਾ, ਭੋਜਨ ਦੇ ਦੁਆਰਾ ਉਹਨਾਂ ਦੀ ਮਦਦ ਕਰ ਸਕਦੇ ਹਾਂ। ਔਰ ਹੋਰ ਕਮਜ਼ੋਰ ਪੱਖ ਕਿਹੜਾ ਆ? ਇੱਕ ਕਮਜ਼ੋਰ ਪੱਖ ਹੋਰ ਆ, ਜਿਹੜੇ ਲੋਕ ਆਪਣੇ ਲਈ ਪ੍ਰਾਰਥਨਾ ਨਹੀਂ ਕਰਦੇ, ਜਿਹੜੇ ਲੋਕ ਦੁਖੀ ਆ, ਬਿਮਾਰ ਆ, ਲਾਚਾਰ ਆ। ਅਸੀਂ ਉਹਨਾਂ ਲਈ ਪ੍ਰਾਰਥਨਾ ਕਰ ਸਕਦੇ ਹਾਂ। ਅਸੀਂ ਉਹਨਾਂ ਨੂੰ ਪ੍ਰਾਰਥਨਾ ਦੇ ਵਿੱਚ ਮਜ਼ਬੂਤ ਕਰ ਸਕਦੇ ਹਾਂ। ਅਸੀਂ ਉਹਨਾਂ ਲਈ ਦੁਆਵਾਂ ਕਰ ਸਕਦੇ ਹਾਂ। ਤਾਂ ਉਹਨਾਂ ਲਈ ਦੁਆਵਾਂ ਜਦੋਂ ਅਸੀਂ ਕਰਾਂਗੇ, ਪਰਮੇਸ਼ਰ ਸਾਨੂੰ ਵੀ, ਸਾਡੀ ਵੀ ਆਤਮਾ ਨੂੰ ਮਜ਼ਬੂਤ ਕਰੇਗਾ ਔਰ ਉਹਨਾਂ ਨੂੰ ਵੀ ਮਜ਼ਬੂਤ ਕਰੇਗਾ। ਇਹਦੇ ਦੋ ਫਾਇਦੇ ਆ। ਤੋ ਸਾਨੂੰ ਚਾਹੀਦਾ ਕਿ ਹਰ ਇੱਕ ਭੈਣ ਭਾਈ ਦੇ ਲਈ ਪ੍ਰਾਰਥਨਾ ਕਰੀਏ, ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰੀਏ। ਅਗਰ ਅਸੀਂ ਆਪਣੇ ਘਰਾਂ ਦੇ ਲਈ ਰੋਜ਼ ਪ੍ਰਾਰਥਨਾ ਕਰਦੇ ਹਾਂ, ਤਾਂ ਹਰ ਇੱਕ ਉਸ ਘਰ ਦੇ ਲਈ ਪ੍ਰਾਰਥਨਾ ਕਰੋ ਜਿੱਥੇ ਤੁਹਾਨੂੰ ਲੱਗਦਾ ਕੋਈ ਦੁਖੀ, ਬਿਮਾਰ, ਲਾਚਾਰ ਆ, ਜੋ ਵੀ ਕੋਈ ਵੀ ਪਰਸਨ, ਅਗਰ ਤੁਹਾਨੂੰ ਉਹ ਨਹੀਂ ਵੀ ਜਾਣਦਾ, ਨਹੀਂ ਵੀ ਬੁਲਾਉਂਦਾ, ਤੁਸੀਂ ਹਰ ਇੱਕ ਦੇ ਲਈ ਪ੍ਰਾਰਥਨਾ ਕਰੋ, ਕਿਉਂਕਿ ਇਹ ਸਾਡੀ ਰੂਹ ਦੀ ਖੁਰਾਕ ਆ। ਤੋ ਸੱਚਮੁੱਚ ਪਰਮੇਸ਼ਰ ਨੇ ਸਾਨੂੰ ਇਹ ਕਿਹਾ। ਔਰ ਨੈਕਸਟ ਜੋ ਆਇਤ ਆ, ਨੈਕਸਟ ਜੋ ਲਾਈਨ ਲਿਖੀ ਗਈ ਇਸ ਵਚਨ ਦੇ ਵਿੱਚ ਕਿ ਪ੍ਰਭੂ ਯੀਸ਼ੂ ਮਸੀਹ ਨੇ ਵੀ ਕਿਹਾ ਆ ਕਿ ਲੈਣ ਦੇ ਨਾਲੋਂ ਦੇਣਾ ਧੰਨ ਆ। ਹੁਣ ਪਰਮੇਸ਼ਰ ਨੇ ਇੱਥੇ ਕੀ ਕਿਹਾ ਆ? ਲੈਣ ਦੇ ਨਾਲੋਂ ਦੇਣਾ ਧੰਨ ਆ। ਪਰਮੇਸ਼ਰ ਨੇ ਕਿਹਾ ਆ ਕਿ ਤੁਸੀਂ ਕਿਸੇ ਦੇ ਅੱਗੇ ਹੱਥ ਨਾ ਫੈਲਾਓ, ਪਰ ਅਗਰ ਕਿਸੇ ਨੂੰ ਜ਼ਰੂਰਤ ਆ ਨਾ, ਤੁਸੀਂ ਉਹਦੀ ਮਦਦ ਕਰ ਦਿਓ। ਪਰਮੇਸ਼ਰ ਕਹਿੰਦੇ ਜੋ ਅਸੀਂ ਲੈਂਦੇ ਆ ਨਾ ਕਿਸੇ ਦੇ ਕੋਲੋਂ, ਉਹ ਧੰਨ ਨਹੀਂ ਆ, ਪਰ ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਉਹ ਧੰਨ ਆ। ਉਹਨੂੰ ਪਰਮੇਸ਼ਰ ਨੇ ਚੰਗਾ ਗਿਣਿਆ ਆਪਣੀ ਨਿਗਾਹ ਦੇ ਵਿੱਚ। ਤਾਂ ਸਾਨੂੰ ਚਾਹੀਦਾ ਆ ਕਿ ਅਸੀਂ ਕਦੇ ਵੀ ਮਿਹਨਤ ਕਰਨ ਤੋਂ ਪਿੱਛੇ ਨਾ ਹਟੀਏ ਔਰ ਮਦਦ ਕਰਨ ਤੋਂ ਪਿੱਛੇ ਨਾ ਹਟੀਏ। ਅਸੀਂ ਕਿਸੇ ਦੇ ਮੂਹਰੇ ਹੱਥ ਨਾ ਫੈਲਾਉਣ ਵਾਲੇ ਹੋਈਏ, ਪਰ ਅਸੀਂ ਮਦਦ ਕਰਨ ਵਾਲੇ ਹੋਈਏ। ਤੋ ਸੱਚਮੁੱਚ ਪਰਮੇਸ਼ਰ ਨੇ ਜੋ ਅੱਜ ਸਾਨੂੰ ਵਚਨ ਦਿੱਤਾ ਹੈ, ਅਸੀਂ ਸਭ ਭੈਣ ਭਰਾ ਰਲ ਕੇ ਇਸ ਵਚਨ ਦੇ ਦੁਆਰਾ ਦੁਆ ਕਰਦੇ ਹਾਂ ਕਿ ਸੱਚਮੁੱਚ ਅਸੀਂ ਕਮਜ਼ੋਰਾਂ ਦੀ ਮਦਦ ਕਰਨ ਵਾਲੇ ਹੋਈਏ ਔਰ ਸੱਚਮੁੱਚ ਅਸੀਂ ਉਹਨਾਂ ਦੇ ਲਈ ਮਦਦ ਕਰ ਸਕੀਏ, ਪ੍ਰਾਰਥਨਾ ਕਰ ਸਕੀਏ ਜੋ ਆਤਮਿਕ ਤੌਰ 'ਤੇ ਵੀ ਕਮਜ਼ੋਰ ਆ ਅਤੇ ਆਰਥਿਕ ਤੌਰ 'ਤੇ ਵੀ ਕਮਜ਼ੋਰ ਆ। ਔਰ ਅਸੀਂ ਲੈਣ ਵਾਲੇ ਨਹੀਂ, ਪਰ ਪਰਮੇਸ਼ਵਰ ਸਾਨੂੰ ਹਮੇਸ਼ਾ ਵੰਡਣ ਵਾਲੇ ਬਣਾਵੇ, ਮੰਗਣ ਵਾਲੇ ਨਹੀਂ। ਤੋ ਆਓ ਇਹਨਾਂ ਅੱਜ ਦੇ ਵਚਨਾਂ ਦੇ ਦੁਆਰਾ ਪਰਮੇਸ਼ਵਰ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਾਰਥਨਾ ਕਰਾਂਗੇ।
Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦੇ ਲਈ। ਮੇਰੇ ਮਹਾਨ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ, ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ। ਪ੍ਰਭੂ ਜੀ, ਮੇਰੇ ਮਹਾਨ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਸਵਰਗੀ ਮੰਨੇ ਦੇ ਨਾਲ ਰਜਾਇਆ ਖੁਦਾ, ਅੱਜ ਦੇ ਵਚਨ ਦੇ ਨਾਲ ਤ੍ਰਿਪਤ ਕੀਤਾ, ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਇਸ ਵਚਨ ਦੇ ਦੁਆਰਾ ਅਸੀਂ ਸਭ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਦੇ। ਮੇਰੇ ਮਹਾਨ ਖੁਦਾ, ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਕਿਹਾ ਤੁਸੀਂ ਕਮਜ਼ੋਰਾਂ ਦੀ ਮਦਦ ਸਹਾਇਤਾ ਕਰੋ ਔਰ ਉਹ ਕੰਮ ਕਰੋ ਜੋ ਨਬੀਆਂ ਨੇ ਕੀਤੇ ਸੀ। ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਉਹਨਾਂ ਨੂੰ ਦਲੇਰੀ ਵਾਲਾ ਆਤਮਾ ਦਿੱਤਾ ਤਾਂ ਪਰਮੇਸ਼ਰ ਜੀ ਉਹਨਾਂ ਨੇ ਉਹ ਸਾਰੇ ਕੰਮ ਕੀਤੇ। ਖੁਦਾ, ਸਾਨੂੰ ਸਾਰੇ ਭੈਣ ਭਰਾਵਾਂ ਨੂੰ ਆਪਣੇ ਦਲੇਰੀ ਵਾਲਾ ਆਤਮਾ ਦਿਓ ਪਰਮੇਸ਼ਰ ਜੀ, ਔਰ ਹਿੰਮਤ, ਤਾਕਤ, ਬਲ ਦਿਓ ਪਰਮੇਸ਼ਰ ਜੀ, ਤਾਂ ਕਿ ਅਸੀਂ ਤੁਹਾਡੇ ਨਬੀਆਂ ਦੀ ਚਾਲ ਤੇ ਚੱਲ ਕੇ ਤੁਹਾਡੇ ਨਬੀਆਂ ਵਾਲੇ ਕੰਮਾਂ ਨੂੰ ਕਰ ਸਕੀਏ। ਔਰ ਪਰਮੇਸ਼ਰ ਜੀ, ਦਇਆ, ਰਹਿਮ, ਫਜ਼ਲ, ਕਿਰਪਾ ਕਰੋ। ਮੇਰੇ ਮਹਾਨ ਖੁਦਾ, ਤੁਸੀਂ ਕਿਹਾ ਪ੍ਰਭੂ ਜੀ ਕਿ ਕਮਜ਼ੋਰਾਂ ਦੀ ਮਦਦ ਕਰੋ। ਮੇਰੇ ਮਹਾਨ ਪਰਮੇਸ਼ਰ, ਸਾਨੂੰ ਬਲਵਾਨ ਕਰੋ ਤਾਂ ਕਿ ਅਸੀਂ ਕਮਜ਼ੋਰਾਂ ਦੀ ਮਦਦ ਕਰ ਸਕੀਏ। ਪਰਮੇਸ਼ਰ ਜੀ, ਸਾਡੇ ਵਿੱਚੋਂ ਹਰ ਇੱਕ ਕਮੀ ਘਟੀ ਨੂੰ ਕੱਢ ਦਿਓ ਪਰਮੇਸ਼ਰ ਜੀ, ਜੋ ਸਾ ਤੁਹਾਡੇ ਸਵਰਗ ਰਾਜ ਦੇ ਕੰਮਾਂ ਤੋਂ ਸਾਨੂੰ ਰੋਕਦੀ। ਖੁਦਾਵੰਦ ਜੀ, ਮੇਰੇ ਮਹਾਨ ਪਰਮੇਸ਼ਰ ਜੀ, ਤੁਸੀਂ ਸਾਨੂੰ ਹਿੰਮਤ, ਤਾਕਤ, ਬਲ ਦਿਓ ਖੁਦਾਵੰਦ ਜੀ, ਤਾਂ ਕਿ ਅਸੀਂ ਹਰ ਇੱਕ ਕਮਜ਼ੋਰ ਦੀ ਬਾਂਹ ਫੜਨ ਦੇ ਯੋਗ ਹੋ ਜਾਈਏ ਖੁਦਾ, ਹਰ ਇੱਕ ਭੈਣ ਭਰਾ ਦੀ ਮਦਦ ਕਰਨ ਦੇ ਯੋਗ ਹੋ ਜਾਈਏ। ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਤੁਸੀਂ ਕਿਹਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਲੈਣ ਦੇ ਨਾਲੋਂ ਦੇਣਾ ਧੰਨ ਆ। ਸੱਚਮੁੱਚ ਪਰਮੇਸ਼ਰ ਜੀ, ਸਾਨੂੰ ਮੰਗਣ ਵਾਲੇ ਨਹੀਂ ਪਰ ਵੰਡਣ ਵਾਲੇ ਬਣਾ ਦਿਓ ਖੁਦਾਵੰਦ ਜੀ। ਸਾਡੀਆਂ ਪ੍ਰਭੂ ਜੀ ਆਰਥਿਕ ਜੋ ਕਮੀਆਂ ਘਟੀਆਂ ਪਰਮੇਸ਼ਰ, ਤੁਸੀਂ ਆਪਣੇ ਸਵਰਗੀ ਰਾਜ ਖਜ਼ਾਨਿਆਂ ਚੋਂ ਪੂਰਾ ਕਰੋ ਮੇਰੇ ਖੁਦਾ। ਔਰ ਸੱਚਮੁੱਚ ਪਰਮੇਸ਼ਰ ਜੀ, ਅਸੀਂ ਹਮੇਸ਼ਾ ਕਿਸੇ ਦੇ ਮੂਹਰੇ ਹੱਥ ਅੱਡਣ ਵਾਲੇ ਨਹੀਂ ਪਰ ਪ੍ਰਭੂ ਜੀ ਵੰਡਣ ਵਾਲੇ ਹੋ ਜਾਈਏ। ਪ੍ਰਭੂ ਜੀ, ਅਸੀਂ ਕਿਸੇ ਦੀ ਮਦਦ ਸਹਾਇਤਾ ਕਰਨ ਵਾਲੇ ਹੋ ਜਾਈਏ। ਪ੍ਰਭੂ ਜੀ, ਅਗਰ ਸਾਡੇ ਸਾਹਮਣੇ ਕੋਈ ਦੁਖੀ, ਲਾਚਾਰ, ਬਿਮਾਰ ਹੋਵੇ ਖੁਦਾ, ਪ੍ਰਭੂ ਜੀ, ਅਸੀਂ ਸੋਚੀਏ ਨਾ ਕਿ ਸਾਡੇ ਕੋਲ ਥੋੜ੍ਹਾ ਹੈ ਮੇਰੇ ਮਹਾਨ ਖੁਦਾ, ਪਰ ਸਾਨੂੰ ਤੁਸੀਂ ਇੰਨੀ ਆਸ਼ੀਸ਼ ਬਰਕਤ ਦਿਓ ਖੁਦਾ ਕਿ ਅਸੀਂ ਬਿਨਾਂ ਸੋਚੇ ਸਮਝੇ ਸਾਹਮਣੇ ਵਾਲੇ ਦੀ ਮਦਦ ਸਹਾਇਤਾ ਕਰ ਸਕੀਏ। ਖੁਦਾਵੰਦ ਜੀ, ਮੇਰੇ ਮਹਾਨ ਪਰਮੇਸ਼ਵਰ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ, ਜੋ ਅੱਜ ਤੁਸੀਂ ਸਾਨੂੰ ਵਚਨ ਦਿੱਤਾ ਖੁਦਾਵੰਦ ਜੀ, ਇਸ ਵਚਨਾਂ ਨੂੰ ਪ੍ਰਭੂ ਜੀ ਤੁਸੀਂ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾ, ਕੋਈ ਵੀ ਵੈਰੀ ਦੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਪਰਮੇਸ਼ਰ। ਔਰ ਸੱਚਮੁੱਚ ਖੁਦਾਵੰਦ ਜੀ, ਤੁਸੀਂ ਹਰ ਇੱਕ ਘਰ ਪਰਿਵਾਰ ਨੂੰ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨਾ ਪਰਮੇਸ਼ਰ ਜੀ, ਦਇਆ ਕਰਨਾ ਪ੍ਰਭੂ ਜੀ। ਜਿੱਦਾਂ ਤੁਸੀਂ ਹੁਣ ਤੱਕ ਸਾਨੂੰ ਸਾਰਿਆਂ ਨੂੰ ਸੰਭਾਲ ਕੇ ਰੱਖਿਆ ਪਰਮੇਸ਼ਰ ਜੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਭਾਲ ਕੇ ਰੱਖਣਾ। ਦੁਪਹਿਰ ਦਾ ਸਾਰਾ ਸਮਾਂ ਤੁਹਾਡੇ ਸਮਰਥੀ ਹੱਥਾਂ ਵਿੱਚ ਸੌਂਪਦੇ ਹਾਂ ਔਰ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।